ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਆਪਣੇ ਚੈਨਲ ਤੇ ਡੇਲੀ ਆਪਾਂ ਵਿਕਾਊ ਸੰਦੇ ਲੈ ਕੇ ਆਉਂਦੇ ਰਹਿੰਦੇ ਆ ਮਸ਼ੀਨਰੀ ਦੇ ਵੀ ਕਿਹੜੇ ਕਿਹੜੇ ਕਿਹਨੇ ਕੀ ਕੀ ਭਰਾ ਨੇ ਵੇਚਣਾ ਹੁੰਦਾ, ਤੇ ਆਪਾਂ ਜਿਹੜੇ ਵੀ ਭਰਾ ਕੋਈ ਸੰਦੇ ਬੰਦੇ ਵੇਚਣੇ ਹੁੰਦੇ ਆ ਤੇ ਆਪਾਂ ਨੂੰ ਉੱਪਰਲੇ ਨੰਬਰ ਤੇ ਭੇਜ ਦਿੰਦੇ ਆ, ਤੇ ਆਪਾਂ ਡੇਲੀ ਆਪਦੇ ਚੈਨਲ ਤੇ ਦੱਸਦੇ ਆ। ਕਿਸੇ ਨੇ ਵੀ ਹੋਰ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੋਵੇ ਤੇ ਉੱਪਰਲਾ ਨੰਬਰ ਮੇਰਾ ਹੁੰਦਾ ਬਾਈ, ਤੇ ਥੱਲੇ ਨੰਬਰ ਬਾਈ ਮਸ਼ੀਨਰੀ ਵਾਲੇ ਦਾ। ਜਿਵੇਂ ਆਹ ਟਰੈਕਟਰ ਵਾਲੇ ਬਾਈ ਦਾ ਨੰਬਰ ਥੱਲੇ ਆ, ਜੇ ਆਹ ਟਰੈਕਟਰ ਕਿਸੇ ਵੀ ਬਾਈ ਨੂੰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਨੰਬਰ ਥੱਲੇ। ਤੇ ਅੱਜ ਦੀ ਵੀਡੀਓ 'ਚ ਆਪਾਂ 9 ਮਸ਼ੀਨਰੀਆਂ ਲੈ ਕੇ ਆਏ ਵੀ, ਜਿਹਦੇ ਵਿੱਚ 4 ਟਰੈਕਟਰ ਤੇ ਇੱਕ ਕੰਪਿਊਟਰ ਕਰਾਹਾ ਤੇ ਇੱਕ i20 ਗੱਡੀ ਕਿਸੇ ਭਰਾ ਨੇ ਵੇਚਣੀ ਆ ਬਹੁਤ ਸੋਹਣੀ, ਉਹ ਵੀ ਸਾਰੇ ਭਰਾ ਦੇਖ ਲਓ। ਤੇ ਇੱਕ ਲਿਫਟ ਵਾਲੀ ਟਰਾਲੀ ਆ ਬਾਈ, ਤੇ ਇੱਕ ਤਵੀਆਂ 14 ਤਲਵੰਡੀ ਭਾਈ ਦੀਆਂ ਬਣੀਆਂ, ਉਹ ਵੀ ਬਹੁਤ ਸੋਹਣੀਆਂ, ਉਹ ਵੀ ਸਾਰੇ ਭਰਾ ਦੇਖ ਲਓ। ਤੇ ਇੱਕ 9 ਹਲ ਆ ਬਾਈ, 9 ਹਲ ਵੀ ਕਿਸੇ ਨੇ ਲੈਣੇ ਹੋਣ ਤੇ ਤਲਵੰਡੀ ਭਾਈ ਦੇ ਬਣੇ ਆ। ਅੱਜ ਦੀ ਵੀਡੀਓ ਆਪਾਂ 9 ਚੀਜ਼ਾਂ ਦੀ ਲੈ ਕੇ ਆਏ ਤੇ ਨੌਵੇਂ ਚੀਜ਼ਾਂ ਬਾਈ ਸਾਰੇ ਭਰਾ ਦੇਖ ਲਓ। ਤੇ ਆਹ ਬਾਈ ਜਿਹੜੇ ਬਾਈ ਦਾ ਟਰੈਕਟਰ ਆ, ਬਾਈ ਦਾ ਨਾਂ ਕੁਲਦੀਪ ਸਿੰਘ ਤੇ ਜ਼ਿਲ੍ਹਾ ਮੋਗਾ ਤੇ ਪਿੰਡ ਰਾਮਾ, ਪਿੰਡ ਰਾਮੇ ਖੜਾ ਬਾਈ ਟਰੈਕਟਰ ਆਹ ਫਾਰਮ 60 ਤੇ 2008 ਮਾਡਲ ਆ ਬਾਈ ਦਾ ਟਰੈਕਟਰ। ਤੇ ਬਾਈ ਕਹਿੰਦਾ ਵੀ ਇੰਜਨ ਗੇਅਰ ਦਾ ਜਮਾ ਓਕੇ ਆ, ਤੇ ਇੰਜਨ ਬਾਈ ਨੇ ਹੁਣੇ ਨਵਾਂ ਹੀ ਕਰਾਇਆ ਬਾਈ, ਤੇ ਪੰਜਾਬ ਨੰਬਰ ਆ। ਤੇ ਬਾਈ ਕਹਿੰਦਾ ਚਿੱਪ ਵਾਲੀ ਕਾਪੀ ਬਣੀ ਆ। ਕਿਸੇ ਵੀ ਭਰਾ ਨੂੰ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਬਾਈ ਥੱਲੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 3,80,000 ਦਾ ਟਰੈਕਟਰ ਦੇਊਂਗਾ ਬਾਈ। ਤੇ ਟਰੈਕਟਰ ਜਮਾ ਨਵਾਂ ਹੀ ਪਿਆ ਚਾਰ ਚੁਫੇਰੋਂ, ਤੇ ਚਾਰੇ ਟਾਇਰ ਨਵੇਂ ਆ ਬਾਈ ਦੇ ਟਰੈਕਟਰ ਦੇ। ਕਿਸੇ ਨੂੰ ਬਾਈ ਦਾ ਟਰੈਕਟਰ ਮੋਗੇ ਏਰੀਏ 'ਚ ਖੜਾ ਬਾਈ, ਤੇ ਪਿੰਡ ਰਾਮਾ, ਤੇ ਰਾਮਾ ਪਿੰਡ ਬੱਧਨੀ ਦੇ ਕੋਲੇ ਪਿੰਡ ਆ ਬਾਈ, ਉੱਥੇ ਟਰੈਕਟਰ ਬਾਈ ਦੇ ਘਰੇ ਖੜਾ। ਤੇ ਸਾਰੇ ਭਰਾ ਦੇਖ ਲਓ, ਕਿਸੇ ਨੂੰ ਟਰੈਕਟਰ ਦੀ ਲੋੜ ਹੋਵੇ ਤੇ ਬਾਈ ਦਾ ਥੱਲੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਉੱਪਰ ਨੰਬਰ ਬਾਈ ਸਾਰੀਆਂ ਵੀਡੀਓ 'ਚ ਦੱਸਦੇ ਆ ਮੇਰਾ ਹੁੰਦਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦੇ ਸੰਦ ਵੇਚਣੇ ਆ, ਕੋਈ ਵੀ ਸੰਦਾ ਵੇਚਣਾ ਤੇ ਉਹਦੀ ਆਪਾਂ ਫ੍ਰੀ ਵੀਡੀਓ ਦਾ ਪਾਉਣੇ ਆ ਤੇ ਫ੍ਰੀ ਐਡਰੈਸ ਦੱਸਦੇ ਆ, ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਜਾਂਦੇ ਆ। ਕਿਸੇ ਨੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਭੇਜ ਦਿਆ ਕਰੋ ਬਾਈ ਆਪਾਂ ਨੂੰ ਉੱਪਰਲੇ ਨੰਬਰ ਤੇ। ਤੇ ਐਦੂੰ ਪਿੱਛੇ ਤਿੰਨ ਟਰੈਕਟਰ ਹੋਰ ਆ, ਉਹ ਵੀ ਸਾਰੇ ਭਰਾ ਵੇਖ ਲਓ। ਬਾਈ ਜੀ ਆ 855 ਟਰੈਕਟਰ ਪੁਰਾਣਾ ਮਾਡਲ ਆ ਬਾਈ ਇਹ, ਤੇ 1998 ਮਾਡਲ ਆ, ਤੇ ਪੰਜਾਬ ਨੰਬਰ ਆ, ਤੇ ਪਹਿਲੇ ਨਾਂ ਬਾਈ ਦੇ, ਤੇ 60 ਤੋਂ 65 ਪੈਸੇ ਟਾਇਰ ਆ ਬਾਈ। ਸਾਰੇ ਭਰਾ ਵੇਖ ਲਓ ਬਾਈ, ਕਿਸੇ ਨੇ ਵੀ 855 ਟਰੈਕਟਰ ਲੈਣਾ ਹੋਵੇ ਤੇ ਬਾਹਰ ਪੰਪ ਵਾਲਾ ਤੇ 6 ਚੀਰੀ ਹੋਇਆ ਵਾ ਪੂਰਾ ਬਾਈ, ਸੋਹਣਾ ਟਰੈਕਟਰ ਆ। ਬਾਈ ਕਹਿੰਦਾ ਪੂਰਾ ਸਮਿਆ ਟਰੈਕਟਰ ਆ ਮੇਰਾ ਬਾਈ, ਘਰੂ ਟਰੈਕਟਰ ਆ ਬਾਈ, ਕਿਸੇ ਵਪਾਰੀ ਦਾ ਟਰੈਕਟਰ ਨਹੀਂਗਾ। ਤੇ ਬਾਈ ਕਹਿੰਦਾ ਵੀ ਮੇਰੇ ਘਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਵਾ। ਆਹ ਖੜਾ ਬਾਈ ਟਰੈਕਟਰ, ਕਿਸੇ ਵੀ ਭਰਾ ਨੇ ਲੈਣਾ ਹੋਵੇ। ਇਹ ਬਾਈ ਲੁਧਿਆਣੇ ਏਰੀਏ 'ਚ ਖੜਾ ਟਰੈਕਟਰ। ਤੇ ਬਾਈ ਦਾ ਬਾਈ ਥੱਲੇ ਨੰਬਰ ਆ, ਕਿਹੜਾ ਪਿੰਡ ਆ, ਕਿੱਥੇ ਖੜਾ, ਉਹ ਬਾਈ ਫੋਨ ਲਾ ਕੇ ਬਾਈ ਨੂੰ ਪੁੱਛ ਲਿਓ। ਕਿਸੇ ਨੇ ਵੀ ਲੈਣਾ ਹੋਵੇ ਬਾਈ ਆਹ ਟਰੈਕਟਰ। ਤੇ ਬਾਹਰ ਪੰਪ ਆ ਬਾਈ, ਤੇ 6 ਚਰੀ ਹੋਇਆ ਵਾ ਟਰੈਕਟਰ, 6 ਚਰੀ ਹੋਇਆ ਵਾ, ਪੁਰਾਣਾ ਮਾਡਲ ਸਵਰਾਜ 2098 ਮਾਡਲ ਆ ਬਾਈ, ਪੰਜਾਬ ਨੰਬਰ ਆ, ਤੇ ਟਾਇਰ 60 65 ਪੈਸੇ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਆਹ ਟਰੈਕਟਰ ਬਾਈ, ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ, ਤੇ ਬਾਈ ਨੂੰ ਵੀ ਲਾ ਲਿਓ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 2,30,000 ਦਾ ਟਰੈਕਟਰ ਦੇਊਂਗਾ ਬਾਈ ਕਹਿੰਦਾ ਬਾਈ, ਪੂਰਾ ਸੋਹਣਾ ਟਰੈਕਟਰ ਆ ਮੇਰਾ ਬਾਈ, ਪੈਸੇ ਦੀ ਵੀ ਕਮੀ ਨਹੀਂਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ ਕਹਿੰਦਾ। ਤੇ ਆ ਕਿਸੇ ਭਰਾ ਨੇ ਲੈਣਾ ਹੋਵੇ ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਇਹਦੇ ਪਿੱਛੇ ਇੱਕ ਆਸ਼ਾ ਟਰੈਕਟਰ ਆ ਬਹੁਤ ਸੋਹਣਾ ਬਾਈ, ਉਹ ਵੀ ਸਾਰੇ ਭਰਾ ਵੇਖ ਲਓ।
ਆ ਬਾਈ ਆਇਸ਼ਰ ਟਰੈਕਟਰ ਆ, ਇਹਨੂੰ ਜ਼ਿਆਦਾ ਆਸ਼ਾ ਵੀ ਬੋਲ ਦਿੰਦੇ ਆ ਬਾਈ। ਇਹ ਆਇਸ਼ਰ ਟਰੈਕਟਰ ਜਿਹਦੇ ਕੋਲੇ ਖੜਾ ਬਾਈ, ਬਾਈ ਦਾ ਨਾਂ ਕਰਮਜੀਤ ਸਿੰਘ ਤੇ ਪਿੰਡ ਜੋਗਾ ਤੇ ਜ਼ਿਲ੍ਹਾ ਮਾਨਸਾ, ਪਿੰਡ ਜੋਗੇ 'ਚ ਖੜਾ ਬਾਈ ਤੇ 2014 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80 ਪੈਸੇ ਆ ਬਾਈ। ਤੇ ਆਹ ਵੇਖ ਲਓ ਬਾਈ, ਬਾਈ ਕਹਿੰਦਾ ਮੇਰਾ ਟਰੈਕਟਰ ਓਰੀਜਨਲ ਆ ਸਾਰੇ ਪਾਸਿਓਂ ਬਾਈ, ਨਵਾਂ ਹੀ ਪਿਆ। ਬਾਈ ਕਹਿੰਦਾ ਮੇਰੀ ਸੰਭਾਈ ਬਹੁਤ ਆ ਟਰੈਕਟਰ ਦੀ ਬਾਈ। ਆਹ ਵੇਖ, ਘਰ ਦੀ ਖੇਤੀ ਤੇ ਚੱਲਿਆ ਟਰੈਕਟਰ ਬਾਈ। ਬਾਈ ਕਹਿੰਦਾ ਨਗਦ ਕੈਸ਼ ਦਾ ਟਰੈਕਟਰ ਆ ਬਾਈ, ਕੋਈ ਇਹਦੇ ਲੋਨ ਨਹੀਂ, ਕੋਈ ਲੱਪਾ ਨਹੀਂ। ਕਿਸੇ ਭਰਾ ਨੇ ਵੀ ਲੈਣਾ ਹੋਵੇ ਆਇਸ਼ਰ ਟਰੈਕਟਰ ਤੇ ਆ ਬਈ ਜੋਗੇ ਪਿੰਡ 'ਚ ਖੜਾ, 2014 ਮਾਡਲ ਆ ਬਾਈ। ਸਾਰੇ ਭਰਾ ਵੇਖ ਲਓ, 241, 241 ਆਇਸ਼ਰ ਟਰੈਕਟਰ ਖੜਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਆ ਬਈ ਜੋਗੇ ਪਿੰਡ 'ਚ ਖੜਾ। ਬਾਈ ਕਹਿੰਦਾ 2 ਲੱਖ ਦਾ ਦੇਊਂਗਾ ਬਈ ਪੂਰੇ ਦਾ ਮੈਂ, ਤੇ 2 ਲੱਖ ਦਾ ਟਰੈਕਟਰ ਮੇਰਾ ਹੈਗਾ ਵੀ ਆ। ਬਾਈ ਕਹਿੰਦਾ ਪੂਰਾ ਸਾਫ ਆ, ਪੂਰਾ ਸਮਿਆ ਬਾਈ, ਪੈਸੇ ਦੀ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਬਾਈ ਥੱਲੇ ਫੋਨ ਨੰਬਰ ਆ ਤੇ ਬਾਈ ਨੂੰ ਲਾ ਲੈ ਬਾਈ ਫੋਨ। ਤੇ ਇਦੋਂ ਪਿੱਛੇ ਬਾਈ ਇੱਕ 855 ਟਰੈਕਟਰ ਆ ਤੇ ਨਾਲ ਹੀ ਕਰਾਹਾ ਵੇਚਣਾ ਬਾਈ ਨੇ, ਤੇ ਉਹ ਵੀ ਸਾਰੇ ਭਰਾ ਦੇਖ ਲਓ ਬਾਈ। ਬਾਈ ਜੀ, ਆਹ ਟਰੈਕਟਰ ਆ ਜਿਹੜਾ 855, ਇਹ ਰਾਜਸਥਾਨ 'ਚ ਖੜਾ ਤੇ ਜਿੱਥੇ ਖੜਾ ਪਿੰਡ ਬਈ ਭੁੱਟੀ ਵਾਲਾ ਤੇ ਗੰਗਾ ਨਗਰ, ਜ਼ਿਲ੍ਹਾ ਬਈ ਗੰਗਾ ਨਗਰ ਆ, ਪਿੰਡ ਭੁੱਟੀ ਵਾਲਾ, ਉੱਥੇ ਖੜਾ ਬਾਈ। ਤੇ ਬਾਈ ਨੇ ਬਾਈ ਟਰੈਕਟਰ ਜਮਾਂ ਨਵਾਂ ਕਢਾਇਆ ਸੀ। ਬਾਈ ਕਹਿੰਦਾ ਮੈਂ ਜਮਾਂ ਨਵਾਂ ਟਰੈਕਟਰ ਕਢਾਇਆ ਸੀ ਬਾਈ ਤੇ ਮੈਂ ਕੰਪਿਊਟਰ ਕਰਾਏ ਦਾ ਕੰਮ ਚਲਾਉਣਾ ਸੀ। ਦੋਨੇ ਚੀਜ਼ਾਂ ਨਵੀਆਂ ਲਈਆਂ ਸੀ, ਕੰਪਿਊਟਰ ਕਰਾਹਾ ਵੀ ਤੇ 855 ਟਰੈਕਟਰ ਵੀ। ਤੇ ਬਾਈ ਬਈ ਰਹਿਣ ਲੱਗ ਗਿਆ ਜ਼ਿਆਦੇ ਬਿਮਾਰ ਤੇ ਬਾਈ ਦਾ ਹੁਣ ਵਿਹਲਾ ਹੀ ਖੜਾ ਕਰਾਹਾ ਤੇ ਨਾਲੇ ਟਰੈਕਟਰ ਬਾਈ, ਤੇ ਬਾਈ ਨੇ ਟਰੈਕਟਰ ਵੇਚਣਾ। ਆਹ ਦੇਖ ਲਓ ਬਈ, 2022 ਮਾਡਲ ਆ ਤੇ ਚਾਰੇ ਟਾਇਰ ਬਾਈ ਕਹਿੰਦਾ ਮਾੜੇ ਮੋਟੇ ਘਸੇ ਆ ਬਈ, ਨਵੇਂ ਹੀ ਪਏ ਆ ਤੇ ਨਵਾਂ ਹੀ ਟਰੈਕਟਰ ਪਿਆ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ 855 ਤੇ ਰਾਜਸਥਾਨ ਚ ਪਿੰਡ ਭੁੱਟੀ ਵਾਲੇ ਖੜਾ ਤੇ ਥੱਲੇ ਬਾਈ ਦਾ ਬਈ ਫੋਨ ਨੰਬਰ ਆ। ਬਾਈ ਕਹਿੰਦਾ ਬਈ ਟਰੈਕਟਰ ਆ ਜਿਹੜਾ ਮੇਰਾ, ਇਹ ਮੈਂ <clears throat> 7,80,000 ਦਾ ਦੇ ਦੂੰਗਾ। ਇੱਕ ਮੇਰਾ ਕੰਪਿਊਟਰ ਕਰਾਹਾ ਜਿਹੜਾ ਬਈ ਮਲੋਟ ਦਾ ਬਣਿਆ, ਜਮਾਂ ਹੀ ਨਵਾਂ ਕਰਾਹਾ। ਤੇ ਆਹ ਦੇਖ ਲਓ ਬਈ ਸਾਰੇ ਭਰਾ ਕਰਾਹਾ, ਬਾਈ ਕਹਿੰਦਾ 2023 ਮਾਡਲ ਮੈਂ ਕਰਾਹਾ ਕਢਾਇਆ ਸੀਗਾ ਜਮਾਂ ਨਵਾਂ। ਤੇ ਇਹ ਜਿਹੜਾ ਕਰਾਹਾ ਮੇਰਾ ਇਹ ਬਈ 2,40,000 ਦਾ ਮੈਂ ਕਰਾਹਾ ਦੇ ਦੂੰਗਾ। ਆਹ ਵੇਖ ਲਓ ਵੀ 855 ਟਰੈਕਟਰ ਤੇ ਕਰਾਹਾ ਦੋਨੇ ਚੀਜ਼ਾਂ ਬਾਈ ਨੇ ਵੇਚਣੀਆਂ। ਜਿਹੜਾ 855 ਟਰੈਕਟਰ ਆ ਬਾਈ ਦਾ, ਉਹ ਸਾਰਾ ਹੀ ਬਾਈ ਓਰੀਜਨਲ 800 ਘੰਟਾ ਚੱਲਿਆ, 800 ਘੰਟਾ 855 ਟਰੈਕਟਰ ਚੱਲਿਆ ਤੇ ਜਮਾਂ ਨਵਾਂ ਹੀ ਪਿਆ ਬਾਈ। ਕਿਸੇ ਵੀ ਭਰਾ ਨੇ 855 ਜਮਾਂ ਨਵਿਆਂ ਵਰਗਾ ਲੈਣਾ ਹੋਵੇ ਤਾਂ ਇਹ ਪਿੰਡ ਭੁੱਟੀ ਵਾਲੇ ਗੰਗਾ ਨਗਰ ਚ ਖੜਾ ਬਾਈ ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ। ਜੇ ਬਾਈ ਦਾ ਕਿਸੇ ਨੇ ਕਰਾਹਾ ਲੈਣਾ ਤਾਂ ਕਰਾਹਾ ਕੱਲਾ ਲੈ ਲਓ, ਜੇ ਦੋਨੇ ਚੀਜ਼ਾਂ ਲੈਣੀਆਂ ਦੋਨੇ ਚੀਜ਼ਾਂ ਲੈ ਲਓ। ਤੇ ਆਹ ਬਾਈ ਭੁੱਟੀ ਵਾਲੇ ਪਿੰਡ ਖੜੇ ਆ ਗੰਗਾ ਨਗਰ ਚ ਤੇ ਬਾਈ ਦਾ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਜਿਹੜੀ ਕਾਰ ਆ i20, ਇਹ ਬਾਈ ਜਿਹੜੇ ਬਾਈ ਦੀ ਗੱਡੀ ਆ, ਉਹ ਬਾਈ ਦਾ ਨਾਂ ਕੁਲਵੰਤ ਸਿੰਘ ਤੇ ਪਿੰਡ ਅਗਰਵਾਲ ਤੇ ਦਸੂਹੇ ਕੋਲੇ ਪਿੰਡ ਆ ਬਾਈ ਤੇ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਪਿੰਡ ਆ ਬਾਈ ਆਹ ਬਾਈ ਦਾ ਅਗਰਵਾਲ ਤੇ ਅਰਗਵਾਲ, ਅਰਗਵਾਲ ਪਿੰਡ ਆ ਤੇ ਦਸੂਹੇ ਕੋਲੇ ਪਿੰਡ ਆ ਬਾਈ। ਉੱਥੇ ਬਾਈ ਦੇ ਘਰੇ ਖੜੀ ਆ ਬਾਈ i20, 2011 model ਆ ਤੇ ਪੰਜਾਬ ਨੰਬਰ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਕਾਰ ਬਾਈ ਆਹ i20 2011 model, Punjab number, ਚਾਰੇ ਟਾਇਰ ਨਵੇਂ ਆ ਗੱਡੀ ਦੇ ਬਾਈ ਤੇ ਓਰੀਜਨਲ ਗੱਡੀ ਹੈ ਚਾਰ ਚੁਫੇਰਿਓਂ ਬਾਈ ਕਹਿੰਦਾ। ਸੀਟ ਸੂਟ ਕਵਰ ਕੋਰ ਪੂਰੇ ਵਧੀਆ ਬਾਈ, ਵਿੱਚੋਂ ਕੋਈ ਪੂਰੀ ਸਾਫ ਆ ਗੱਡੀ। ਕਿਸੇ ਭਰਾ ਨੇ ਲੈਣੀ ਹੋਵੇ ਤੇ ਬਾਈ ਕਹਿੰਦਾ ਇਹਦੀ ਪਾਸਿੰਗ ਆ ਬਾਈ, ਸਾਰੇ ਕਾਗਜ਼ ਪੱਤਰਾਂ ਦੀ ਓਕੇ ਆ ਗੱਡੀ ਮੇਰੀ ਤੇ 26 ਤੱਕਰ ਪਾਸਿੰਗ ਪਈ ਆ, 26 ਤੱਕਰ ਪਾਸਿੰਗ ਪਈ ਆ। ਕਿਸੇ ਵੀ ਭਰਾ ਨੇ ਬਾਈ i20 ਲੈਣੀ ਹੋਵੇ ਤੇ ਬਾਈ ਕਹਿੰਦਾ 1,90,000 ਦੀ ਕਾਰ ਮੈਂ ਦੇ ਦੂੰਗਾ ਬਾਈ। ਆ ਖੜੀ ਆ ਬਾਈ ਗੱਡੀ, ਦਸੂਹੇ ਕੋਲੇ ਪਿੰਡ ਆ ਬਾਈ ਦਾ ਤੇ ਫੋਨ ਨੰਬਰ ਬਾਈ ਦਾ ਬਾਈ ਥੱਲੇ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਕਾਰ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਪਣੀ ਵੀਡੀਓ ਬਾਈ ਡੇਲੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਖੇਤੀਬਾੜੀ ਸੰਦਾਂ ਦੀ ਤੇ ਹੋਰ ਜਿਵੇਂ ਆਹ ਕਾਰਾਂ ਕੂਰਾਂ ਆਪਣੇ ਘਰਾਂ 'ਚ ਰੱਖੀਆਂ, ਇਹ ਵੀ ਪਾ ਦਿੰਦੇ ਆ ਬਾਈ। ਕਿਸੇ ਵੀ ਭਰਾ ਨੇ ਕੋਈ ਵੀ ਸੰਦ ਵੇਚਣਾ ਹੁੰਦਾ ਤੇ ਉਹ ਆਪਾਂ ਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਜਿਹੜੇ ਭਰਾ ਆਪਣਾ ਚੈਨਲ ਨਵਾਂ ਵੇਖਦੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਰੋਜ਼ ਖੇਤੀਬਾੜੀ ਦੇ ਸੰਦੇ ਦੱਸਦੇ ਆ ਬਾਈ, ਕਿਉਂ ਕਿੱਥੇ ਖੜਾ, ਕਿਹੜਾ ਕਿੱਥੇ ਖੜਾ। ਇਦੂੰ ਪਿੱਛੇ ਇੱਕ ਟਰਾਲੀ ਆ ਬਾਈ, ਉਹ ਵੀ ਦੱਸਦਾ ਲਿਫਟ ਵਾਲੀ ਕਿਹੜੇ ਥਾਂ ਖੜੀ ਆ। ਇੱਕ ਬਈ ਤਵੀਆਂ ਖੜੀਆਂ 14 ਤਲਵੰਡੀ ਦੀਆਂ ਬਣੀਆਂ, ਉਹ ਵੀ ਦੱਸਦੇ ਆ ਬਾਈ। ਤੇ ਇੱਕ ਨੌ ਹਾਲਾ, ਉਹ ਵੀ ਦੱਸਦੇ ਆ ਬਾਈ। ਤੇ ਇਦੂੰ ਪਿੱਛੇ ਤਿੰਨ ਚੀਜ਼ਾਂ ਤੇ ਉਹ ਵੀ ਸਾਰੇ ਭਰਾ ਵੇਖ ਲਓ ਬਾਈ। ਆ ਬਾਈ ਜੀ ਟਰਾਲੀ ਆ 11-6 ਜੈਕ ਵਾਲੀ ਟਰਾਲੀ ਆ ਬਾਈ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਭਰਾ ਨੇ ਬਾਈ ਆਹ ਟਰਾਲੀ ਜੈਕ ਵਾਲੀ ਕੋਈ ਲੈਣੀ ਹੋਵੇ, ਭਾਲਦਾ ਫਿਰਦਾ ਹੋਵੇ ਤੇ ਆਹ ਟਰਾਲੀ ਖੜੀ ਆ ਬਾਈ, ਫਰੀਦਕੋਟ ਏਰੀਏ 'ਚ ਆ ਟਰਾਲੀ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ, ਕਿਹੜੇ ਪਿੰਡ ਖੜੀ ਆ, ਕਿੱਥੇ ਖੜੀ ਆ, ਉਹ ਬਾਈ ਫੋਨ ਲਾ ਕੇ ਪੁੱਛ ਲਓ ਬਾਈ ਨੂੰ। ਫਰੀਦਕੋਟ ਏਰੀਏ 'ਚ ਖੜੀ ਆ ਟਰਾਲੀ ਤੇ ਬਾਈ ਕਹਿੰਦਾ 11-6 ਟਰਾਲੀ ਆ ਮੇਰੀ, ਜੈਕ ਵਾਲੀ ਟਰਾਲੀ ਆ ਬਾਈ, ਪੂਰੇ ਲੱਖ ਰੁਪਏ ਦੀ ਟਰਾਲੀ ਦੇਊਂਗਾ ਬਾਈ ਮੈਂ। ਤੇ ਆਹ ਬਾਈ ਕਿਸੇ ਵੀ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਜਾਂ ਰੇਟ ਰੂਟ ਜਾਇਜ਼ ਲੱਗਿਆ ਹੋਵੇ ਜਾਂ ਮਹਿੰਗਾ ਲੱਗਿਆ ਹੋਵੇ, ਉਹ ਬਾਈ ਫੋਨ ਲਾ ਕੇ ਪੁੱਛ ਲਿਓ ਬਾਈ ਨੂੰ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਇਦੂੰ ਪਿੱਛੇ ਇੱਕ ਤਵੀਆਂ ਬਾਈ ਤਲਵੰਡੀ ਭਾਈ ਦੀਆਂ ਬਣੀਆਂ, ਉਹ ਵੀ ਸਾਰੇ ਭਰਾ ਦੇਖ ਲਓ। ਇੱਕ ਨੌ ਹਾਲਾ ਬਾਈ ਲਾਸਟ ਤੇ ਬਾਈ, ਉਹ ਵੀ ਸਾਰੇ ਭਰਾ ਵੇਖ ਲਓ। ਆ ਬਾਈ ਜੀ ਤਵੀਆਂ, ਇਹ ਤਲਵੰਡੀ ਭਾਈ ਦੀਆਂ ਤਵੀਆਂ ਬਣੀਆਂ ਬਾਈ, 14 ਤਵੀਆਂ, ਸਾਰੇ ਭਰਾ ਵੇਖ ਲਓ ਬਾਈ। ਕਿਸੇ ਵੀ ਭਰਾ ਨੇ ਤਵੀਆਂ ਲੈਣੀਆਂ ਹੋਣ ਤਾਂ 75 ਕੁ ਪੈਸੇ ਤਵੇ ਆ ਬਾਈ ਕਹਿੰਦਾ ਵੀ ਮੇਰੀਆਂ ਤਵੀਆਂ ਦੇ। ਆਹ ਦੇਖ ਲਓ ਬਾਈ ਸਾਰੇ ਭਰਾ। ਤੇ ਤਲਵੰਡੀ ਭਾਈ ਦੀਆਂ ਬਾਈ ਤਵੀਆਂ ਬਣੀਆਂ ਤੇ ਬਾਈ ਕਹਿੰਦਾ ਪੂਰੇ 36,000 ਦੀਆਂ ਤਵੀਆਂ ਦੇਊਂਗਾ ਬਾਈ ਮੈਂ। ਆਹ ਦੇਖ ਲਓ ਬਈ ਸਾਰੇ ਭਰਾ, ਕਿਸੇ ਵੀ ਭਰਾ ਨੇ ਤਵੀਆਂ ਲੈਣੀਆਂ ਹੋਣ 14 ਤਲਵੰਡੀ ਭਾਈ ਦੀਆਂ ਬਣੀਆਂ ਤੇ 75 ਕੁ ਪੈਸੇ ਬਾਈ ਕਹਿੰਦਾ ਤਵੇ ਆ ਬਾਈ। ਤੇ ਆਹ ਸਾਰੇ ਭਰਾ ਦੇਖ ਲਓ ਬਾਈ, ਆਹ ਤਵੀਆਂ ਬਾਈ ਬਾਈ ਦੀਆਂ ਤੇ ਬਾਈ ਕਹਿੰਦਾ ਪੂਰੇ 36,000 ਦੀਆਂ ਤਵੀਆਂ ਦੇਊਂਗਾ ਬਾਈ। ਤੇ ਫੋਨ ਨੰਬਰ ਬਾਈ ਦਾ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਜਿਹੜੇ ਨੌ ਹਲ ਆ, ਇਹ ਤਲਵੰਡੀ ਭਾਈ ਦੇ ਬਣੇ ਆ ਬਾਈ। ਕਿਸੇ ਵੀ ਭਰਾ ਨੇ ਬਾਈ ਨੌ ਹਲ ਲੈਣੇ ਹੋਣ ਪੁਰਾਣੇ ਤਾਂ ਆ ਪਏ ਆ ਬਾਈ, ਇਹ ਫਰੀਦਕੋਟ ਏਰੀਏ 'ਚ ਪਏ ਆ ਬਾਈ। ਤੇ ਥੱਲੇ ਬਾਈ ਦਾ ਬਾਈ ਫੋਨ ਨੰਬਰ ਆ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਬਾਈ ਕਹਿੰਦਾ ਬਾਈ ਮੇਰੇ ਜਿਹੜੇ ਨੌ ਹਲ ਆ ਤੇ ਮੈਂ 10,500 ਰੁਪਏ ਦੇ ਹਲ ਦੇ ਦੂੰਗਾ ਬਾਈ, ਤਲਵੰਡੀ ਭਾਈ ਦੇ ਬਣੇ ਹੋਏ। ਕਿਸੇ ਨੇ ਵੀ ਬਾਈ ਦੇ ਹਲ ਲੈਣੇ ਹੋਣ ਤੇ ਥੱਲੇ ਬਾਈ ਫੋਨ ਨੰਬਰ ਆ ਬਾਈ ਦਾ, ਤੇ ਬਾਈ ਨੂੰ ਲਾ ਲੇ ਬਾਈ ਫੋਨ। 10,500 ਦੇ ਬਾਈ ਕਹਿੰਦਾ ਮੈਂ ਹਲ ਦੇ ਦੂੰਗਾ। ਤੇ ਅੱਜ ਦੀਆਂ ਬਾਈ ਆਪਣੇ ਕੋਲ ਨੌ ਵੀਡੀਓ ਸੀਗੀਆਂ ਤੇ ਨੌਵੇਂ ਆਪਾਂ ਦਿਖਾਤੀਆਂ ਖੇਤੀਬਾੜੀ ਦੇ ਸੰਦਾਂ ਦੀਆਂ, ਤੇ ਕੱਲ ਨੂੰ ਆਪਾਂ ਨਵੀਆਂ ਵੀਡੀਓ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।